ਬਹੁਤ ਚੀਜ਼ਾਂ ਦੀਆਂ ਕਲੈਰਿਟੀਆਂ ਹੋਈਆਂ ਸਰ। ਪਲੈਨਟਸ ਬਾਰੇ ਤੁਸੀਂ ਦੱਸਿਆ, ਤੁਸੀਂ ਗੱਲਾਂ ਕਰਦੇ ਕਰਦੇ ਪਲੈਨਟਸ ਬਾਰੇ ਤੁਸੀਂ ਚੱਕਰਾਂ ਦਾ ਵੀ ਉਹ ਜ਼ਿਕਰ ਕੀਤਾ। ਇਹ ਕੀ ਨੇ ਚੱਕਰਾਸ?
ਚੱਕਰਾਜ਼ ਐਨਰਜੀਜ਼ ਦਾ ਇੱਕ ਵਰਤੁਲ ਹੈ, ਉਹਨੂੰ ਚੱਕਰ ਕਹਿੰਦੇ ਆ।
ਓਕੇ ਜੀ।
ਚੱਕਰ ਦਾ ਮਤਲਬ ਇਹ ਹੁੰਦਾ ਕਿ ਜਦੋਂ ਆਪਾਂ ਕਈ ਵਾਰੀ ਕਹਿੰਦੇ ਆ, ਯਾਰ ਕਿਹੜੇ ਚੱਕਰਾਂ 'ਚ ਪੈ ਗਿਆ ਤੂੰ, ਇਹ ਉਹੀ ਚੱਕਰ ਹੈ, ਇਹ ਉਹੀ ਚੱਕਰ ਹੈ।
ਹਾਂਜੀ। ਠੀਕ ਠੀਕ ਹੈ ਜੀ। ਓਕੇ।
ਕੀ ਹੈਗੇ ਚੱਕਰਾਸ? ਚੱਕਰਾ ਜਿਹੜਾ ਪਹਿਲਾ ਚੱਕਰਾ ਹੈਗਾ ਉਹ ਹੈਗਾ ਕਾਮ ਦਾ ਚੱਕਰ, ਜਿਹਨੂੰ ਆਪਾਂ ਪੰਜ ਨਹੀਂ ਕਹਿੰਦੇ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ।
ਹਾਂਜੀ।
ਉਹਦੀਆਂ ਹੰਕਾਰ ਦੀਆਂ ਵੀ ਅੱਗੇ ਦੋ ਹੋਰ, ਈਰਸ਼ਾ ਤੇ ਦਵੇਸ਼, ਉਹਦੀਆਂ ਸ਼ਾਖਾਵਾਂ ਆ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਕੀ ਜਿਹੜੇ ਚੱਕਰਾਜ਼ ਹੈਗੇ ਆ ਉਹ ਸਾਡੇ ਸਰੀਰ ਦੇ ਵਿੱਚ ਸੱਤ ਚੱਕਰਾਜ਼ ਹੈਗੇ ਆ, ਹੈ ਤਾਂ ਬਹੁਤ, ਸੱਤ ਮੇਜਰ ਹੈਗੇ ਆ।
ਠੀਕ ਹੈ ਜੀ।
ਤੇ ਉਹ ਜਿਹੜਾ ਹੈਗਾ ਆ ਮਤਲਬ ਐਨਰਜੀਸ ਹੈਗੀ ਆ, ਸਭ ਤੋਂ ਪਹਿਲੀ ਜਿਹੜੀ ਐਨਰਜੀ ਆ ਉਹ ਹੈਗੀ ਕਾਮ ਦੀ ਐਨਰਜੀ। ਇਹ ਬਹੁਤ ਸਟਰੋਂਗ ਹੈ।
ਓਕੇ।
ਕਾਮ ਮੀਨ ਸੈਕਸ ਨਹੀਂ ਹੈ, ਕਾਮ ਮੀਨ ਸੈਕਸ ਨਹੀਂ ਹੈ।
ਸੈਕਸ ਨਹੀਂ ਹੈ।
ਜ਼ਿਆਦਾਤਰ ਲੋਕੀ ਜਦੋਂ ਵੀ ਆਪਾਂ ਕਹਿੰਦੇ ਕਾਮ, ਉਸੇ ਵੇਲੇ ਕੰਨ ਖੜੇ ਹੋ ਜਾਂਦੇ, sex. It's not sex.
ਹਾਂਜੀ।
ਕਾਮ ਦਾ ਮਤਲਬ ਹੈਗਾ ਤੁਹਾਡੀ ਕਾਮਨਾ, ਤੁਹਾਡੇ ਅੰਦਰ ਇੱਕ ਇੱਛਾ ਜਾਗੀ, ਉਹ ਜਿਹੜੀ ਇੱਛਾ ਹੈਗੀ ਹੈ ਉਹ ਤੁਹਾਨੂੰ ਮੂਵ ਕਰਦੀ ਹੈ। ਜਦੋਂ ਵੀ ਸਾਡੇ ਇਨਸਾਨ ਦੇ ਅੰਦਰ ਕੋਈ ਇੱਛਾ ਜਾਗਦੀ ਹੈ, ਉਹਨੂੰ ਇੱਕ ਸ਼ਕਤੀ ਲੱਗਦੀ ਹੈ ਪੂਰਾ ਕਰਨ ਦੇ ਲਈ।
ਹਾਂਜੀ।
ਹੁਣ ਜਿਹੜਾ ਜਿਹੜਾ ਜਦੋਂ ਸਪੋਜ਼ ਜਿਹੜਾ ਹੈਗਾ ਆ ਮਤਲਬ ਕੋਈ ਕੋਈ ਤੁਹਾਡੇ ਮਨ 'ਚ ਕੋਈ ਇੱਛਾ ਜਾਗੀ ਹੈ ਤਾਂ ਤੁਸੀਂ ਉਹਨੂੰ ਮੰਨ ਲਓ ਪਾਣ ਪਾਣਾ ਚਾਹੁੰਦੇ ਆ, ਉਹ ਕਿਸੇ ਕਾਰਨ ਉਹ ਪੂਰੀ ਨਹੀਂ ਹੁੰਦੀ, ਤੁਸੀਂ ਡਿਸਪੁਆਇੰਟ ਹੁੰਦੇ ਆ, ਜਾਂ ਕਿਸੇ ਕਾਰਨ ਜੋ ਕੋਈ ਬੰਦਾ ਉਹ ਤੁਹਾਡੀ ਇੱਛਾ ਪੂਰੀ ਕਰ ਸਕਦਾ ਆ ਉਹ ਨਹੀਂ ਕਰ ਪਾ ਰਿਹਾ, ਫਿਰ ਤੁਹਾਨੂੰ ਗੁੱਸਾ ਆਉਣਾ।
ਹਾਂਜੀ।
ਕਾਮ ਦੀ ਪੂਰਤੀ ਨਹੀਂ ਹੋਈ ਤਾਂ ਕੋਈ ਐਂਗਰ ਆ ਗਿਆ, ਕ੍ਰੋਧ ਆ ਗਿਆ। ਹੁਣ ਕ੍ਰੋਧ ਦੇ ਨਾਲ ਕੀ ਹੈ, ਤੁਸੀਂ ਕਹਿੰਦੇ ਆ ਦੇਖਦੇ ਵੀ ਮੈਂ ਇੱਦਾਂ ਕਰ ਦੂੰ, ਮੈਂ ਉੱਦਾਂ ਕਰ ਦੂੰ, ਤੂੰ ਮੈਨੂੰ ਜਾਣਦਾ ਨਹੀਂ ਮੈਂ ਕੌਣ ਹੈ, ਕੀ ਚੀਜ਼ ਹੈ। ਆਪਾਂ ਇੱਦਾਂ ਹੀ ਕਹਿੰਦੇ ਆ, ਇੱਕ ਦੂਜੇ ਨੂੰ ਡਰਾਉਂਦੇ ਆ।
ਹਾਂਜੀ।
ਉਹ ਵੀ ਜਦੋਂ ਤੁਹਾਨੂੰ ਪਤਾ ਲੱਗ ਜਾਂਦਾ ਵੀ ਇਹ ਮੇਰਾ ਕੰਮ ਨਹੀਂ ਆਇਆ, ਕ੍ਰੋਧ ਵੀ ਕਿਤੇ ਕੰਮ ਨਹੀਂ ਆਉਂਦਾ, ਤੇ ਫਿਰ ਬੰਦਾ ਸੋਚਦਾ ਵੀ ਕੀ ਕਰਾਂ, ਮੇਰੇ ਕੋਲ ਪਾਵਰ ਇਕੱਠੀ ਕਰਾਂ, ਉਹ ਫਿਰ ਲੋਭ ਆਉਂਦਾ,
ਲਾਲਚ।
ਉਹ ਫਿਰ ਪੈਸੇ ਇਕੱਠੇ ਕਰਦਾ ਬਾਈ ਹੁੱਕ ਬਾਈ ਕਰੁੱਕ। ਇਹੀ ਹੈ ਨਾ, ਆਪਾਂ ਆਪਾਂ ਪ੍ਰਾਪਰਟੀਆਂ ਇਕੱਠੀਆਂ ਕਰਦੇ ਹਾਂ, ਫਿਰ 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 ਜਦੋਂ ਅਸੀਂ ਤਾਕਤਵਰ ਹਾਂ ਫਿਰ ਸਾਨੂੰ ਅੱਗੇ ਕਿਸੇ ਅੱਗੇ ਝੁਕਣ ਦੀ ਲੋੜ ਨਹੀਂ।
ਹਾਂਜੀ।
ਅੱਛਾ, ਜਦੋਂ ਪ੍ਰਾਪਰਟੀਆਂ ਵੀ ਇਕੱਠੀਆਂ ਕਰਨ ਤੋਂ ਬਾਅਦ ਵੀ ਤਸੱਲੀ ਫਿਰ ਵੀ ਨਹੀਂ ਹੁੰਦੀ। ਜਿੱਥੇ ਜੇ ਤੁਸੀਂ ਦਸ ਘਰ ਲੈ ਲਏ ਆ ਤਾਂ ਤੁਹਾਡੇ ਕੋਲ ਮਤਲਬ ਦਸ ਤੁਹਾਡੀਆਂ ਫੈਕਟਰੀਆਂ ਆ, ਤਾਂ ਤੁਸੀਂ ਪਤਾ ਕੀ ਦੇਖਣਾ ਉੱਥੇ ਤੁਹਾਡੇ ਸਾਹਮਣੇ ਜਿਹੜੇ ਤੁਹਾਨੂੰ ਨਜ਼ਰ ਆਣੇ ਉਹ ਵੀਹਾਂ ਵਾਲੇ ਆਣੇ ਆ। ਤੁਸੀਂ ਫਿਰ ਛੋਟਾ ਨਹੀਂ ਦੇਖਣਾ ਵੀ ਜੇ ਇੱਕ ਕਿਸੇ ਕੋਲ ਐਸੇ ਹੀ ਲੋਕ ਵੀ ਆ ਜਿਹਨਾਂ ਕੋਲ ਹੈ ਨਹੀਂ।
ਹਾਂਜੀ।
ਤੁਸੀਂ ਇਹ ਸੋਚਦੇ ਮੇਰੇ ਕੋਲ ਤਾਂ ਦਸ ਹੀ ਹੈ, ਉਹ ਫਲਾਨੇ ਕੋਲ ਸੌ ਚੱਕੀ ਫਿਰਦਾ ਯਾਰ।
ਇਸ ਕਰਕੇ ਉਹ ਕਾ ਕਾਮ ਦੀ ਤਾਂ ਪ- ਪੂਰਤੀ ਨਹੀਂ ਹੁੰਦੀ, ਕ੍ਰੋਧ 'ਚ ਟਰਾਂਸਫਰ ਹੋ ਗਿਆ, ਕ੍ਰੋਧ ਦੀ ਵੀ ਟਰਾ- ਪੂਰਤੀ ਨਹੀਂ ਹੋਈ, ਉਹ ਲੋਭ ਲੋਭ ਦੀ ਵੀ ਪੂਰਤੀ ਨਹੀਂ ਹੁੰਦੀ। ਉਹ ਉਹ ਜੇ ਦਸ ਆਉਂਦੇ ਤਾਂ ਵੀਹ ਕਿਉਂ ਨਹੀਂ?
ਬਿਲਕੁਲ।
ਵੀਹ ਹੈ ਤਾਂ ਚਾਲੀ ਕਿਉਂ ਨਹੀਂ?
ਹੋਰ ਹੋਰ ਹੋਰ।
ਹੋਰ ਹੋਰ ਹੁਣ ਕੀ ਹੁੰਦਾ ਫਿਰ ਫਿਰ ਬੰਦਾ ਸੋਚਦਾ ਹੈ, ਇੱਕ ਟਾਈਮ ਐਸਾ ਆਉਂਦਾ ਵੀ ਮੈਂ ਕਮਾਈ ਤਾਂ ਜਾਨਾ, ਇਹ ਇਹ ਹੁਣ ਮੇਰੇ ਤਾਂ ਕਿਸੇ ਕੰਮ ਨਹੀਂ ਆਇਆ। ਫਿਰ ਬੰਦਾ ਸੋਚਦਾ ਔਲਾਦ ਦੇ ਕੰਮ ਆਊ। ਫਿਰ ਉਹ ਚਾਹੁੰਦਾ ਹੈ ਜਿਹੜੀਆਂ ਚੀਜ਼ਾਂ ਆਪ ਉਹ ਕਰਨੀਆਂ ਚਾਹੁੰਦਾ ਇਨਸਾਨ, ਉਹ ਪੂਰੀਆਂ ਨਹੀਂ ਆਪਣੇ ਉਹ ਕੋਲ ਹੁੰਦੀਆਂ, ਉਹ ਉਹ ਫਿਰ ਕੀ ਕਰਦਾ ਆ, ਉਹ ਫਿਰ ਆਪਣੀ ਔਲਾਦ ਦੇ ਵਿੱਚ ਉਹ ਸੁਪਨੇ ਦੇਖਣੇ ਸ਼ੁਰੂ ਕਰਦਾ।
ਐਕਸਪੈਕਟੇਸ਼ਨ ਜਿਹੜੀ ਕਹਿ ਦਿੰਦੇ ਆਪਾਂ।
ਹਾਂ, ਉਹ ਫਿਰ ਔਲਾਦ ਨੂੰ ਚਾਹੁੰਦਾ ਹੈ ਵੀ ਔਲਾਦ ਜਿਹੜੀ ਹੈਗੀ ਹੈ, ਮਤਲਬ ਉਹ ਅ- ਉਹ ਉਹਦਾ ਅੱਗੇ ਡ੍ਰੀਮਸ ਨੂੰ ਅੱਗੇ ਲੈ ਕੇ ਚੱਲੇ। ਉਹਨੂੰ ਚੱਕਰ ਕੀ ਹੈ, ਹਰ ਇਨਸਾਨ ਦਾ ਆਪਣਾ ਇੱਥੇ ਗੋਲ ਹੈ, ਹਰ ਇਨਸਾਨ ਆਪਣੇ ਹੀ ਚੱਕਰ ਲੈ ਕੇ ਆਇਆ, ਪਿੱਛੋਂ ਕਿਤੇ ਲੈ ਕੇ ਆਇਆ, ਕਿੱਥੇ ਅੱਗੇ ਜਾਣਾ ਅਗਲੇ ਨੇ।
ਹਾਂਜੀ। ਹਾਂਜੀ।
ਚਾਹੇ ਬਾਪ ਹੈ ਚਾਹੇ ਬੇਟਾ ਹੈ, ਸੌ ਚੋਂ ਕੋਈ ਇੱਕ ਹੋਏਗਾ ਜਿਹੜਾ ਉਹਦੇ ਨਾਲ ਇੱਕ ਦੂਜੇ ਦੇ ਨਾਲ ਚੱਲਦੇ, ਅਦਰਵਾਈਜ਼ ਹਰ ਇਨਸਾਨ ਦੀ ਆਪਣੀ ਦੁਨੀਆ ਹੈ। ਉਹ ਜਦੋਂ ਜਦੋਂ ਮੋਹ ਵੀ ਜਿਹੜਾ ਹੈਗਾ ਆ, ਮਤਲਬ ਉਹ ਜੇ ਤਾਂ ਉਹ ਤੁਹਾਡੇ ਹੈ ਦੂਜੇ 'ਚ ਬਹਿ ਗਿਆ, ਜਿੱਦਾਂ ਮੈਂ ਕਹਿੰਦਾ ਉਦਾਂ ਹੀ ਕਰ, ਫਿਰ ਤਾਂ ਠੀਕ ਹੈ, ਜੇ ਨਹੀਂ ਹੈ ਤਾਂ ਫਿਰ ਉੱਥੇ ਹੰਕਾਰ ਸ਼ੁਰੂ ਹੁੰਦਾ, ਮੈਂ ਆਹ ਬਣਾਇਆ, ਮੈਂ ਉਹ ਉਹ ਬਣਾਇਆ, ਤੁਹਾਨੂੰ ਪਤਾ ਨਹੀਂ ਕੁਝ ਕਰਨ ਦਾ। ਉਹ ਸਾਥ ਨਹੀਂ ਕਿਸੇ ਨੇ ਦੇਣਾ ਤੁਹਾਡਾ। ਉਹ ਉਹ ਧੀਆਂ ਪੁੱਤਰ ਵੀ ਜਿਹੜੇ ਹੈਗੇ ਆ, ਜਿਨ੍ਹਾਂ ਤੇ ਇੰਨਾ ਹੰਕਾਰ ਕੀਤਾ ਸੀ ਵੀ ਇਹ ਸੰਭਾਲਣਗੇ, ਉਹ ਵੀ ਨਹੀਂ ਸੰਭਾਲਦੇ, ਉੱਥੋਂ ਵੀ ਸੁੱਖ ਨਹੀਂ ਮਿਲਦਾ। ਹੁਣ ਜਦੋਂ ਉਹ ਵੀ ਚੀਜ਼ ਨਹੀਂ ਮਿਲੀ, ਹੁਣ ਤੁਹਾਡੇ ਕੋਲ ਹੈਗਾ ਪ- ਬਣਿਆ ਸਾਰਾ ਕੁਝ, ਫਿਰ ਹੁਣ ਫੋਕਾ ਹੰਕਾਰ ਆਂਦਾ, ਈਗੋ। ਈਗੋ ਕਿਤੇ ਹੁੰਦੀ ਤਾਂ ਹੈ ਹੀ ਨਹੀਂ ਕੁਝ।
ਹਾਂਜੀ।
ਤੂੰ ਮੈਨੂੰ ਜਾਣਦਾ ਨਹੀਂ, ਕੀ ਹੈ ਜਾਣਨ ਨੂੰ, ਇੱਥੇ ਇੱਕ ਮਿੰਟ ਦਾ ਭਰੋਸਾ ਨਹੀਂ, ਕਿਹੜੇ ਵੇਲੇ ਆਪਾਂ ਇਸ ਦੁਨੀਆ ਤੋਂ ਚਲੇ ਜਾਣਾ।
ਹਾਂਜੀ, ਕੁਛ ਨਹੀਂ ਪਤਾ।
ਕੁਛ ਦਾ ਭਰੋਸਾ ਨਹੀਂ। ਕਿਸ ਚੀਜ਼ ਦੀ ਈਗੋ ਹੈ, ਕਿਸ ਚੀਜ਼ ਦਾ ਹੰਕਾਰ ਹੈ? ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਚੱਕਰਾਸ ਜਿਹੜੇ ਹੈਗੇ ਆ, ਇਹ ਚੱਕਰਾ, ਪਹਿਲਾ ਚੱਕਰਾ ਹੈਗਾ ਕਾਮ ਦਾ, ਦੂਸਰਾ ਚੱਕਰਾ ਹੈਗਾ ਕ੍ਰੋਧ ਦਾ, ਤੀਸਰਾ ਚੱਕਰਾ ਹੈਗਾ ਮੋਹ ਦਾ, ਚੌਥਾ ਚੱਕਰ ਹੈਗਾ ਆ, ਸੌਰੀ, ਤੀਸਰਾ ਚੱਕਰ ਇੱਕ, ਅ, ਚੌਥਾ ਚੱਕਰ ਮੋਹ ਦਾ, ਪੰਜਵਾਂ ਚੱਕਰ ਹੰਕਾਰ ਦਾ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਚੱਕਰਸ ਹੈਗੇ ਆ।
ਕਾਰ। ਠੀਕ ਹੈ ਜੀ।
ਇਹਨਾਂ 'ਚ ਅਸੀਂ ਪਇਓ ਹੈ, ਇਹਨਾਂ ਦੇ ਵਿੱਚ ਹੋਰ ਪੈਣ ਦੀ ਲੋੜ ਨਹੀਂ। ਆਪਾਂ ਕਹਿੰਦੇ ਨੇ ਵੀ ਚੱਕਰਾਂ 'ਚ ਨਹੀਂ ਪੈਣਾ, ਪੈਣਾ ਕੀ ਹੈ, ਤੁਸੀਂ ਤਾਂ ਵਿੱਚ ਬੈਠੇ ਕਾਮ, ਕ੍ਰੋਧ, ਲੋਭ, ਹੰਕਾਰ।
ਬੈਠੇ ਹੋਏ ਆ ਵਿੱਚ ਹੀ ਪਹਿਲਾਂ।
ਅੱਛਾ, ਹੁਣ ਇਹਨਾਂ ਤੋਂ ਛੁਟਕਾਰਾ ਕਿੱਦਾਂ ਹੋਵੇ, ਇਹਦੀ ਅੱਗੇ ਗੱਲ ਅਸੀਂ ਹੁਣ ਅਗਲੇ ਐਪੀਸੋਡ 'ਚ ਕਰਦੇ ਹਾਂ।
ਠੀਕ ਹੈ ਜੀ।